ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਸੱਜਣੋਂ ਖਰੀਦਦਾਰੀ ਕਰਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਵਿਜ਼ਿਟ ਪਿੰਡ ਲਜਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਇਹਨੂੰ ਫਿਰੋਜ਼ਪੁਰ ਸੱਜਣੋਂ ਪੈਂਦੀ ਆ। ਬਾਈ ਲਵ ਦੇ ਫਾਰਮ ਤੇ ਪਹੁੰਚੇ ਆ, ਦੋ ਮੱਝਾਂ ਲੈ ਕੇ ਆਇਆ, ਵਧੇਰੇ ਜਾਣਕਾਰੀ ਲੈ ਕੇ ਦਿੰਦੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਨਰਖ ਪਰਖ ਤਸੱਲੀਆਂ ਕਰ ਕਰਕੇ ਲੈ ਕੇ ਜਾਇਆ ਕਰੋ ਕਿਤੋਂ ਵੀ ਖਰੀਦਦਾਰੀ ਕਰਦੇ ਜੀ। ਠੀਕ ਹੈ ਜੀ, ਪੁੱਛਦੇ ਆ ਭਾਅ ਪੱਤੇ ਬਾਈ ਲਵ ਤੋਂ, ਕਰਦੇ ਆ ਡਿਟੇਲ ਸਾਂਝੀ। ਬਾਈ ਲਵ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਉੱਡ ਗਿਆ ਮਾਲ ਪਹਿਲਾਂ?
ਵੇਖ ਗਿਆ ਜੀ, ਵੇਖ ਗਿਆ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
ਹਾਂ ਹਾਂ, ਤੇ ਮੋਬਾਈਲ ਨੰਬਰ ਕਿੰਨਾ?
ਉਨਾਸੀ ਅੱਠ ਸੱਠ ਛਿਆਲੀ ਚਾਰ ਸਤਾਰਾਂ।
ਠੀਕ ਹੈ ਜੀ, ਤੇ ਅੱਜ ਦੋ ਮੱਝਾਂ।
ਹਾਂਜੀ ਹਾਂਜੀ, ਦੋ ਜੀ।
ਠੀਕ ਆ, ਵੱਡੇ ਟੈਂਕਰ ਤੋਂ ਕਰੀਏ।
ਹਾਂਜੀ,
ਵਾਹ ਜੀ ਵਾਹ, ਚੰਗੀ ਪਲੀ ਹੈ।
ਵੱਡੀ ਮੈਂ ਆਈ ਵੱਡੀ।
ਵਾਹ ਜੀ ਵਾਹ, ਕਿੰਨਾ ਕੁ ਦੁੱਧ ਭਰਿਆ ਸੱਜਰ ਨੇ, ਕਿੰਨੀ ਕੁ ਤੁਹਾਨੂੰ ਗਰੰਟੀ ਦਿੱਤੀ ਆ?
ਸੱਜਰ ਨੇ ਦੁੱਧ ਦਿੱਤਾ ਜੀ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਪਲੱਸ ਭਰਿਆ ਹਨਾ, ਗਰੰਟੀ ਫੁੱਲ ਦਿੱਤੀ ਆ ਨਾ।
ਹਾਂਜੀ ਹਾਂਜੀ ਹਾਂਜੀ, ਫੁੱਲ ਫੁੱਲ ਗਰੰਟੀ ਜੀ।
ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਸਾਢੇ ਤਿੰਨ ਮਹੀਨੇ ਦੇ ਗੱਭਣੇ, ਸੱਤ ਕਿਲੋ ਦੁੱਧ ਹੈ ਜੀ।
ਸੱਤ ਕਿਲੋ, ਮਗਰ ਕੱਟਾ, ਨੀਲੀ ਦਾ ਕੱਟਾ ਸੱਜਣੋ, ਤੇ ਬੱਚੇ ਤੇ ਮਿਲਦੀ ਆ ਨਾ।
ਦੁੱਧ ਨੀਲੀ ਰਾਵੀ ਦਾ ਕੱਟਾ ਮਗਰ। ਹਾਂਜੀ, ਬੱਚੇ ਦੇ ਬੱਚੇ ਜੀ।
ਆ ਬੱਚਾ ਜੇ ਮਗਰ, ਤੇ ਸਾਢੇ ਤਿੰਨਾਂ ਮਹੀਨਿਆਂ ਦੀ, ਤਿੰਨਾਂ ਦੀ ਤੇ ਸਾਢੇ ਸਾਢੇ ਤਿੰਨਾਂ ਦੀ ਚੈੱਕ ਪਾਸ ਨਿਕਲੀ ਜੀ।
ਸਾਢੇ ਤਿੰਨ ਸਾਢੇ ਤਿੰਨ
ਤੇ ਤੋਰਾ ਕਰਾ ਦਈਏ ਚੈੱਕ। ਵੱਡੀ ਆ, ਮੈਂ ਛੋਟੀ ਨਹੀਂ ਆ, ਵੱਡੀ ਬਾਡੀ ਬੰਤਰ ਦੀ ਸੱਜਣੋ।
ਵੱਡੀ ਮੈਂ ਫੁੱਲ
ਹਾਂ ਫੁੱਲ। ਲਓ ਜੀ,
ਬਲੈਰੋ ਤੇ ਲੈਣਾ ਵੇ।
ਬਲੈਰੋ ਤੇ ਜਾਣੀ ਆ।
ਬਲੈਰੋ ਗੱਡੀ ਲੈ ਕੇ ਆਇਆ ਵੀਰ, ਹਾਥੀ ਤੇ ਨਾ ਲੈਣ
ਹਾਂ, ਦੂਜੇ ਹਾਥੀ ਨੂੰ ਤੇ ਲਾ ਦੂਗੀ, ਜਿੱਡਾ ਵਜਨ ਲੱਗਾ ਕਰਮ ਵਾਲੀ ਨੂੰ। ਲੰਮੀ ਤੋਰ ਦੇ ਚੱਲ। ਵਾਹ ਜੀ ਵਾਹ ਸੱਜਣੋ, ਵਜਨ ਵੱਟਾ ਹੀ ਬੜਾ ਏ, ਪਲੀ ਚੰਗੀ ਆ, ਦੁੱਧ ਵੀ ਸਤਾਰਾਂ ਕਿਲੋ ਜਿਵੇਂ ਬਾਈ ਜਾਂਦਾ ਭਰਿਆ ਹੋਊਗਾ, ਨਾਲ ਹੀ ਗੱਲ ਨਹੀਂ, ਕਿਉਂਕਿ ਜਿੱਡੇ ਵਜਨ ਵੱਟੇ ਵਾਲੀ ਨੇ ਦੇਣਾ ਅਕਸਰ, ਕੋਈ ਜਾਨ ਜਿੰਦ ਜਾਨ ਹੋਊ ਫੇਰ ਹੀ ਆ। ਵੱਡੀ ਮੈਂ ਆ ਜੇ ਸੱਤ ਕਿਲੋ ਹੋਣ ਦੇਣ ਦੀ ਹਿਸਾਬ ਨਾਲ, ਤੇ ਸਾਢੇ ਤਿੰਨਾਂ ਦੀ ਚੈੱਕ ਪਾਸ ਆ ਨਾ।
ਬਖਸ਼ ਦਾ ਕੱਟਾ ਮਗਰ। ਇਧਰ ਖਾਣ ਤੋਂ ਇੱਧਰ ਵਿਖਾਓ ਚੰਗੀ ਤਰ੍ਹਾਂ।
ਥਾਣ ਬੜਾ ਸੋਹਣਾ ਲੱਗਾ ਏ, ਇਹ ਨੀਲੀ ਰਾਵੀ ਦੇ ਵਿੱਚ ਨਾਲ ਖਿਆਲ ਰੱਖਦੀ ਆ, ਪਿਓਰ ਨਹੀਂ ਆਉਂਦੀ, ਖਿਆਲ ਆ ਇਹਦਾ।
ਹਾਂਜੀ ਹਾਂਜੀ, ਨੀਲੀ ਰਾਵੀ
ਠੀਕ ਆ, ਮੱਥੇ 'ਚ ਬੱਲ ਬੁੱਲ ਤੇ ਜਿਹੜਾ ਨਿਸ਼ਾਨ ਆ ਬਹਾਨੇ ਤੇ ਵੀ ਡੱਬ ਹੈਗਾ, ਬੱਚਾ ਵੀ ਚੰਗਾ ਪਾਇਆ ਨੀਲੀ।
ਕੱਟਾ ਪਿਓਰ ਆ ਗਿਆ ਮਗਰ।
ਕਿੰਨੇ ਦੀ ਦੇ ਦਈਏ ਬਈ ਲਵ?
ਮੁੱਲ ਤਾਂ ਅੱਸੀ ਕਰਦੇ, ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਆ,
ਮਾਨਤਾਨ ਵਿੱਚੋਂ ਕਰਦਾ
ਪੈਂਹਠ ਹਜ਼ਾਰ ਦੀ
ਹਜ਼ਾਰ
ਕੋਈ ਵੀਰ ਆਵੇ,
ਦੋ ਨੰਬਰ ਛੇ।
ਛੱਡ ਦਿਓ ਹੋਰ, ਚੁਹੱਤਰ ਦੀ
ਕੋਈ ਨਹੀਂ ਆ ਜਾ ਕਰ ਲੈ, ਕੋਈ ਗੱਲ ਹੀ ਨਹੀਂ।
ਪੰਜ ਦਾ ਕੱਟਾ ਹੀ ਲਾ ਦਈਏ ਕੋਈ।
ਦੇ ਦਿਓ।
ਕੋਈ ਵੀਰ ਨੇ ਕੱਟਾ ਜਣਾ ਲੈ ਜਾਏ, ਪੰਜ ਹਜ਼ਾਰ ਦਾ ਕੱਟਾ ਵੀ ਰੱਖ ਲਾਂਗੇ ਵਿੱਚ।
ਠੀਕ ਆ
ਹਾਂਜੀ, ਮੱਝ ਇਕੱਲੀ ਜਾਣੀ ਲੈ ਜਾਏ, ਗੱਲ ਹੀ ਕੋਈ ਨਹੀਂ।
ਠੀਕ ਆ, ਤੇ ਅੱਗੇ ਆ ਗਈ ਦੂਜਾ ਸੂਆ ਹਨਾ।
ਹਾਂਜੀ, ਦੂਜੇ ਸੂਏ ਦੁੱਧ ਸੱਤ ਕਿਲੋ ਥੱਲੇ ਹੈਗਾ ਝੋਟੀ ਥੱਲੇ ਜੀ।
ਕਿੰਨਾ ਲੱਭ ਬਾਈ ਦੁੱਧ ਪੱਕਾ ਕੋਲ ਹੈ? ਪੱਕਾ।
ਹਾਂਜੀ, ਪੱਕਾ ਵਿਖਾ ਲਾ ਅੱਠ ਦਾ ਪੱਕਾ ਦਸ ਕਿਲੋ।
ਵਿਖਾਲਾ ਅੱਠ ਦਾ ਹੀ।
ਤੇ ਆਹ ਕੱਟਾ ਆ ਗਿਆ ਹਨਾ,
ਜਵਾਕ ਪੈ ਕੇ ਬਸਮਾ
ਹਾਂ,
ਇਹਨੂੰ ਕਿ ਦੋ ਮਹੀਨੇ ਢਾਈ ਹੈਗੇ ਸੂਈ ਨੂੰ।
ਚੋਣ ਵਸਮਾ ਇੱਕ ਨੰਬਰ ਲੱਗ ਜਵਾਕ ਭਾਈ, ਗੱਲ ਹੀ ਕੋਈ ਨਹੀਂ ਜੀ।
ਜਾਲੀਆਂ ਤੇ ਲੱਗੇ ਡੱਬੇ।
ਸੱਤ ਕਿਲੋ ਦੁੱਧ ਤੇ ਛੇ ਕਿਲੋ ਪੱਕਾ ਇਹਦੇ ਕੋਲ।
ਹਾਂਜੀ, ਸੱਤ ਕਿਲੋ ਜੀ, ਸੱਤ ਕਿਲੋ, ਸੱਤ ਕਿਲੋ ਪੱਕਾ ਜੀ ਪੱਕਾ।
ਤੋਰਾ ਕਰਾ ਦਈਏ ਭਰਾ ਚੈੱਕ। ਲਓ ਜੀ
ਉੱਥੇ ਖਿਲਾ ਲੈਣਾ, ਉੱਥੇ ਖਿਲਾ ਇੱਥੇ ਬਾਇਓ।
ਸੱਜਣੋ, ਦੂਸਰਾ ਸੂਆ ਸੂਈ ਆ ਤੇ ਨੀਲੀ ਰਾਵੀ ਚ
ਗਾਈ ਵੀ ਕਹਿੰਦੀ ਚੰਗੀ ਉਹ ਤੇਰਾ ਭਲਾ ਜਾਣਾ ਕਿਹੜਾ ਪਾਇਆ ਲੱਗੀ ਮਗਰ ਇਹਨੇ।
ਹਾਂ,
ਮੈਂ ਆਇਆ।
ਹੋਰ ਕਿਹ ਕੋ ਦੱਸ, ਜੱਸੇ ਦਾ ਨੰਬਰ ਕੱਢੀ ਆ।
ਡਰਦੀ ਆ ਨਾ ਕੈਮਰੇ ਤੋਂ।
ਡਰਦੀ ਡਰਦੀ।
ਹੂੰ। ਲਓ ਜੀ, ਆਹ ਬੱਚਾ ਸੱਜਣੋ, ਸੱਤ ਕਿਲੋ ਪੱਕਾ ਦੁੱਧ ਆ।
ਹਾਂਜੀ, ਸੱਤ ਕਿਲੋ।
ਤੇ ਮਗਰੋਂ ਇੱਕ ਹਵਾਨਾ ਬੁਨਾ ਵਿਖਾ ਰਹੀ ਹੈ, ਕੈਮਰੇ ਤੋਂ ਡਰਦੀ ਕਰਕੇ ਪੱਧਰ ਹੈ ਨਾ।
ਸੀਲ ਸਲਕ ਤਾਂ ਬਹੁਤ ਏ, ਸੀਲ ਬੜੀ ਲੈ, ਜਿਵੇਂ ਮਰਜੀ ਜਵਾਬ ਸਮਾ, ਇੱਕ ਨੰਬਰ ਲੱਗਾ ਏ।
ਹਾਂ, ਲੇਵਾ ਲੂਵਾ ਪੱਧਰ ਹੈ ਬਿਲਕੁਲ। ਹੂੰ, ਪੱਧਰ ਹੈ, ਕੈਮਰੇ ਤੋਂ ਘਾਬਰਦੀ।
ਭਲਾ ਜਵਾਕ ਬੈਠਾ ਰਹੇ, ਗੱਲ ਹੀ ਕੋਈ ਨਹੀਂ।
ਕਿੰਨੇ ਦੀ ਦੇ ਦਈਏ ਬਈ ਲਵ?
ਮੁੱਲ ਪੈਂਹਠ ਕਰਦੇ, ਬਾਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਬਾਹਠ ਦੀ?
ਹਾਂਜੀ, ਮਾਨਤਨ ਕਰਦਾ, ਕੋਈ ਗੱਲ ਨਹੀਂ।
ਹੋਰ ਹੋ ਜੂ ਮੰਨ।
ਹਜ਼ਾਰ ਛੱਡ ਦਾਂਗੇ।
ਸੱਠ ਦੀ, ਸੱਠ ਦੀ ਦੇ ਦਈਏ ਸੱਜਣੋ, ਸੱਠ ਹਜ਼ਾਰ ਦੀ ਮੇਲਾ ਲੁੱਟ ਲਿਓ ਬਾਈ ਲਵ ਹੋਣਾ ਤੋਂ।
ਚੱਲ ਦੇ ਦਾਂਗੇ ਸੱਠ ਹਜ਼ਾਰ ਦੀ।
ਜੋੜਾ ਮਹੀਂ ਦਾ ਚੁਹੱਤਰ ਤੇ ਸੱਠ ਵਾਲਾ ਭਾਅ ਜਿਹੜਾ ਬਹੁਤ ਜਾਇਜ਼ ਆ, ਤੇ ਆਪਣੀ ਖਰੀਦਦਾਰੀ ਕਰਿਓ। ਆਹ ਵੱਡਾ ਟੈਂਕਰ ਆ, ਜੇ ਇਹ ਕਿਸੇ ਨੇ ਖਰੀਦਿਆ ਨਾ, ਇਹ ਬਲੈਰੋ ਗੱਡੀ ਲੈ ਕੇ ਆਇਓ, ਕਿਉਂਕਿ ਕੁਐਸਟ ਤੁਹਾਨੂੰ ਮੈਂ ਵੱਡੀ ਵਜਨ ਵਾਲੀ ਆ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।